ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪਿਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸ਼ਬਦ ਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਆਨੰਦ ਸਾਹਿਬ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੀ ਪਾਵਨ ਸ਼ਬਦ 10ਵੀਂ ਪੌੜੀ ਹੈ ਆਨੰਦ ਸਾਹਿਬ ਜੀ ਦੀ। ਸਤਿਗੁਰੂ ਕਿਰਪਾ ਕਰਦੇ ਨੇ, ਏ ਮਨ ਚੰਚਲਾ, ਚਤੁਰਾਈ ਕਿਨੈ ਨਾ ਪਾਇਆ, ਚਤੁਰਾਈ ਨਾ ਪਾਇਆ ਕਿਨੈ, ਤੂੰ ਸੁਣ ਮਨ ਮੇਰਿਆ। ਹੁਣ ਜਿਸ ਆਨੰਦ ਦੀ ਗੱਲ ਸਤਿਗੁਰੂ ਸਾਨੂੰ ਦੱਸ ਰਹੇ ਨੇ ਜਾਂ ਜਿਹੜਾ ਆਨੰਦ ਸਤਿਗੁਰੂ ਸਾਡੀ ਝੋਲੀ ਦੇ ਵਿੱਚ ਪਾ ਰਹੇ ਨੇ, ਸਤਿਗੁਰੂ ਕਹਿੰਦੇ ਉਹ ਚਤੁਰਾਈਆਂ ਚਲਾਕੀਆਂ ਦੇ ਨਾਲ ਨਹੀਂ ਮਿਲਦਾ। ਚਤੁਰਾਈ ਕਿਨੈ ਨਾ ਪਾਇਆ ਅਤੇ ਨਾ ਮਿਲਦਾ ਮਨ ਦੀ ਚੰਚਲਤਾ ਕਰਕੇ।
ਜ਼ੋਰ ਲੱਗਾ ਅਸੀਂ, ਸਾਡੀ ਸਮਝ, ਸਾਡੀ ਸੂਝ, ਸਾਡੀ ਸਿਆਣਪ ਕਰਕੇ, ਇਹਨੂੰ ਕਹਿੰਦੇ ਨੇ ਚੰਚਲਤਾ, ਚਤਰਾਈਆਂ ਚਲਾਕੀਆਂ, ਕਿਸੇ ਦੀਆਂ ਲੱਤਾਂ ਖਿੱਚਣੀਆਂ ਤੋਂ ਅੱਗੇ ਹੋ ਜਾਣਾ। ਨਾ ਅਸੀਂ ਚੰਚਲਤਾ ਵਿੱਚ ਘੱਟ ਹਾਂ, ਸਾਡਾ ਮਨ, ਅਤੇ ਨਾ ਚਤਰਾਈਆਂ ਚਲਾਕੀਆਂ ਦੇ ਵਿੱਚ ਘੱਟ ਹਾਂ। ਹੁਣ ਇਹਦੇ ਵਿੱਚ ਭਾਵੇਂ ਅਸੀਂ ਲੱਖਾਂ ਪਾਠ ਪੂਜਾ ਕਰ ਲਈਏ, ਕਰਾ ਲਈਏ, ਰੱਬ ਦਾ ਜਿਹੜਾ ਆਨੰਦ ਸਤਿਗੁਰੂ ਬਿਆਨ ਕਰਦੇ ਪਏ ਨੇ, ਰਤਾ ਭਰ ਵੀ ਸਾਡੇ ਨੇੜੇ ਨਹੀਂ ਆਉਂਦਾ। ਆ ਰੱਬ ਦਾ ਆਨੰਦ ਲੈਣ ਦੇ ਲਈ ਕੁਝ ਹਦਾਇਤਾਂ ਨੇ, ਮਨ ਕਰਕੇ ਵੀ ਨੇ ਅਤੇ ਤਨ ਕਰਕੇ ਵੀ ਨੇ। ਹੁਣ ਜੇ ਮਨ ਦੀ ਗੱਲ ਹੈ ਤਾਂ ਅੱਗੇ ਸ਼ਬਦ ਆਵੇਗਾ, ਇਹ ਸਰੀਰਾ ਮੇਰਿਆ। ਸਰੀਰ ਦੀ ਵੀ ਗੱਲ ਹੈ ਅਤੇ ਮਨ ਦੀ ਵੀ ਗੱਲ। ਹੁਣ ਮਨ ਤੇ ਦੋ ਰੋਗ ਨੇ, ਇੱਕ ਚੰਚਲਤਾ, ਇੱਕ ਚਤਰਾਈ। ਸਤਿਗੁਰੂ ਕਹਿੰਦੇ ਇਹਨਾਂ ਨੂੰ ਛੱਡ ਦੇ ਤਾਂ ਤੇਰੇ ਕੋਲ ਆਨੰਦ ਹੀ ਆਨੰਦ ਹੈ। ਚਤੁਰਾਈ ਕਿਨੈ ਨ ਪਾਇਆ, ਤੂੰ ਸੁਣ ਮਨ ਮੇਰਿਆ। ਉਸ ਰੱਬ ਦੇ ਆਨੰਦ ਨੂੰ ਚਤੁਰਾਈ ਦੇ ਨਾਲ ਅੱਜ ਤੱਕ ਕਿਸੇ ਨੇ ਨਹੀਂ ਪਾਇਆ ਅਤੇ ਨਾ ਪਵੇਗਾ। ਜਿਹੜਾ ਤੂੰ ਚਤੁਰਾਈਆਂ ਚਲਾਕੀਆਂ ਕਰਦਾ ਹੈ ਕਿ ਰੱਬ ਦਾ ਆਨੰਦ, ਰੱਬ ਦਾ ਸਕੂਨ ਮਿਲ ਜਾਏਗਾ, ਸਤਿਗੁਰੂ ਕਹਿੰਦੇ ਅੱਜ ਤੱਕ ਕਿਸੇ ਨੂੰ ਨਹੀਂ ਮਿਲਿਆ। ਹਾਂ, ਜਦੋਂ ਅਵਸਥਾ ਬਣਦੀ ਹੈ, ਰੱਬ ਦਾ ਆਨੰਦ ਮਿਲਿਆ, ਕਈਆਂ ਨੂੰ ਰਿੱਧੀਆਂ ਸਿੱਧੀਆਂ ਮਿਲੀਆਂ, ਕਈਆਂ ਨੂੰ ਵਰ ਮਿਲੇ ਸੀ, ਆ ਬਾਅਦ ਦੇ ਵਿੱਚ ਉਹਨਾਂ ਦੀ ਅਵਸਥਾ ਬਦਲ ਗਈ ਸੀ। ਪਰ ਅਸੀਂ ਤਾਂ ਆਨੰਦ ਹਜੇ ਰਤਾ ਭਰ ਵੀ ਸਾਡੇ ਨੇੜੇ ਨਹੀਂ ਹੈ, ਚਤੁਰਾਈਆਂ ਚਲਾਕੀਆਂ ਸਾਡੀਆਂ ਪਹਿਲਾਂ ਨੇ। ਇਹਦੇ ਕਰਕੇ ਕਿ ਤੂੰ ਧਿਆਨ ਦੇ ਨਾਲ ਸੁਣ ਮਿੱਤਰ ਪਿਆਰਿਆ, ਚਤੁਰਾਈ ਚਲਾਕੀ ਕਰਕੇ ਰੱਬ ਦਾ ਸਕੂਨ ਨਹੀਂ ਮਿਲਦਾ। ਇਹ ਮਾਇਆ ਮੋਹਣੀ ਜਿਨ ਏਤ ਭਰਮ ਭੁਲਾਇਆ। ਇਸ ਮਾਇਆ ਨੇ ਹਰ ਇੱਕ ਨੂੰ ਕੁਰਸਤੇ ਪਾਇਆ ਹੋਇਆ ਹੈ, ਕਿਉਂਕਿ ਮਾਇਆ ਇੱਦਾਂ ਦੀ ਹੈ, ਇਹ ਮਾਇਆ ਮਮਤਾ ਮੋਹਣੀ ਬਿਨ ਦੰਤਾ ਜਗ ਖਾਇਆ। ਸੰਸਾਰ ਵੀ ਸਾਰਾ ਮੋਹਿਆ ਅਤੇ ਜਿਹੜਾ ਇਹਦੀ ਗ੍ਰਿਫਤ ਦੇ ਵਿੱਚ ਆ ਜਾਂਦਾ, ਬਿਨਾਂ ਦੰਦਾਂ ਤੋਂ ਨਿਗਲਦੀ ਵੀ ਹੈ। ਸਤਿਗੁਰੂ ਕਹਿੰਦੇ ਨਿਗਲਦੀ ਨਹੀਂ ਇਕੱਲੀ, ਇਹ ਡੰਗ ਵੀ ਮਾਰਦੀ ਹੈ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ, ਇਸ ਕੀ ਸੇਵਾ ਜੋ ਕਰੇ ਤਿਸ ਹੀ ਕੋ ਫਿਰ ਖਾਏ। ਇਹ ਸਾਡੇ ਮਨ ਦੀ ਅਵਸਥਾ ਹੈ, ਚੰਚਲਤਾ ਅਤੇ ਚਤੁਰਾਈਆਂ।
ਹੁਣ ਇਤਨਾ ਬਣ ਜਾਂਦਾ ਹੈ ਕਿ ਇਹਦੇ ਅੰਦਰ ਇੱਕ ਰਸਤੇ ਤੇ ਚੱਲ ਪੈਂਦਾ। ਲੱਖ ਯਤਨ ਕਰੀਏ ਸਮਝਾਉਣ ਦਾ, ਸਤਿਗੁਰੂ ਕਹਿੰਦੇ ਨੇ ਮੁਸ਼ਕਲ ਹੈ, ਕਿਉਂਕਿ ਜਕੜਿਆ ਕਿਹਨੇ ਹੋਇਆ? ਮਾਇਆ ਨੇ। ਇਹ ਮਾਇਆ ਮਮਤਾ ਮੋਹਣੀ, ਜਿਨ ਏਤ ਭਰਮ ਭੁਲਾਇਆ। ਇਹ ਮਾਇਆ ਬੜੀ ਮੋਹਣੀ ਹੈ, ਹਰ ਇੱਕ ਨੂੰ ਮੋਹ ਲੈਂਦੀ ਹੈ। ਜਗਤ ਦਾ ਹਰ ਇੱਕ ਪ੍ਰਾਣੀ ਇਹਨੇ ਮੋਹਿਆ। ਔਰ ਰੱਬ ਦੇ ਰਿਸ਼ੀ ਮੁਨੀ ਜਿਨ੍ਹਾਂ ਨੇ ਰੱਬ ਦੀ ਬੰਦਗੀ ਕੀਤੀ, ਕਾਫੀ ਸਮੇਂ ਤੱਕ ਚੌਂਕੜਾ ਮਾਰ ਕੇ ਰੱਖਿਆ, ਜਿਹੜੇ ਕਹਿੰਦੇ ਸਾਨੂੰ ਲੋਕ ਦਿਸਦਾ ਹੈ, ਪਰਲੋਕ ਦਿਸਦਾ ਹੈ, ਇਸ ਮਾਇਆ ਨੇ ਉਹਨਾਂ ਦਾ ਵੀ ਆਸਣ ਡੁਲਾ ਦਿੱਤਾ। ਕੱਲੀ ਮਾਇਆ ਛਿੱਲੜ ਨਹੀਂ ਹੈ, ਰੁਤਬਿਆਂ ਨੂੰ ਮਾਇਆ ਕਿਹਾ ਜਾਂਦਾ ਹੈ ਅਤੇ ਸਾਡੀ ਤਾਕਤ ਹੈ ਜਿਹੜੀ ਉਹਨੂੰ ਮਾਇਆ। ਜਿਹੜਾ ਰੱਬ ਨਾਲੋਂ ਸਾਨੂੰ ਤੋੜੇ, ਉਹ ਹਰ ਇੱਕ ਚੀਜ਼ ਮਾਇਆ ਹੈ। ਸਾਡਾ ਸਰੀਰ ਵੀ ਮਾਇਆ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਜਦੋਂ ਤੱਕ ਤੇਰਾ ਅੰਦਰੋਂ ਮੋਹ ਨਹੀਂ ਟੁੱਟੇਗਾ ਕਿ ਤੂੰ ਭਰਮ ਦੇ ਵਿੱਚ ਪਿਆ, ਤੇ ਭਰਮ ਵੀ ਇਦਾਂ ਦਾ ਭੁਲਾਇਆ, ਭੁਲੇਖੇ ਦੇ ਵਿੱਚ ਪੈ ਕੇ ਤੈਨੂੰ ਹਰ ਇੱਕ ਸ਼ੈ ਮਿੱਠੀ ਲੱਗਦੀ ਹੈ। ਜ਼ਹਿਰ ਨੂੰ ਚੱਖ ਰਹੇ ਆ ਅਤੇ ਜ਼ਹਿਰ ਨੂੰ ਚੱਖਦਾ ਹੋਇਆ ਉਹਦਾ ਸਵਾਦ ਜਿਹੜਾ ਤੈਨੂੰ ਮਿੱਠਾ ਲੱਗ ਰਿਹਾ, ਬਾਅਦ ਦੇ ਵਿੱਚ ਜਦੋਂ ਰਿਜ਼ਲਟ ਮਿਲਦਾ ਫਿਰ ਨਰਕ ਹੈ। ਮੌਤ ਤੋਂ ਸਿਵਾਏ ਜ਼ਹਿਰ ਦੇ ਕੁਝ ਨਹੀਂ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਕਿ ਮਾਇਆ ਤਾਂ ਮੋਹਣੀ ਤੈਨੈ ਕੀਤੀ, ਜਿਨ ਠਗੋਲੀ ਪਾਈਆ। ਠਗੋਲੀ ਹੁੰਦੀ ਹੈ ਠੱਗ ਬੂਟੀ। ਤਾਂ ਇਹ ਜੀਵ ਦੇ ਕੀ ਵਸ, ਜਿਸ ਪ੍ਰਭੂ ਨੇ ਇਹ ਸਾਰਾ ਸੰਸਾਰ ਬਣਾਇਆ ਅਤੇ ਸਾਰਿਆਂ ਨੂੰ ਇਹ ਠੱਗ ਬੂਟੀ ਬਣਾ ਦਿੱਤਾ, ਮੰਨ ਲਓ ਇੱਕ ਖੇਡ ਬਣਾ ਦਿੱਤਾ ਰੱਬ ਨੇ। ਹੁਣ ਇਸ ਖੇਡ ਨੂੰ ਇਸ ਜਗਤ ਦੇ ਵਿੱਚ ਕੋਈ ਵਿਰਲਾ ਹੈ ਜਿਹੜਾ ਰੱਬ ਦੀ ਖੇਡ ਨੂੰ ਸਮਝਦਾ ਹੈ? ਕੋਈ ਵਿਰਲਾ ਹੈ ਜਿਹੜਾ ਰੱਬ ਦੇ ਮੁਬਾਰਕ ਚਰਨਾਂ ਦੇ ਵਿੱਚ ਆਪਣੇ ਆਪ ਨੂੰ ਕੁਰਬਾਨ ਕਰਦਾ ਹੈ, ਸਦਕੇ ਜਾਂਦਾ ਹੈ? ਨਹੀਂ ਤਾਂ ਇਨਸਾਨ ਜਗਤ ਦੇ ਝਮੇਲਿਆਂ ਦੇ ਵਿੱਚ, ਮਾਇਆ ਦੇ ਝਮੇਲਿਆਂ ਦੇ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦਾ ਹੈ। ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਹੁਣ ਮਾਇਆ ਦਾ ਵੀ ਮੋਹ ਮਿੱਠਾ ਹੈ, ਰੱਬ ਦੇ ਮੁਬਾਰਕ ਚਰਨਾਂ ਦਾ ਵੀ ਮੋਹ ਮਿੱਠਾ ਹੈ।
ਇੱਕ ਮਿੱਠਾ ਤਾਂ ਬਾਅਦ ਦੇ ਵਿੱਚ ਜ਼ਹਿਰ ਬਣ ਜਾਂਦਾ ਹੈ ਅਤੇ ਇੱਕ ਮਿੱਠਾ ਜਿਹੜਾ ਅੰਮ੍ਰਿਤ ਬਣ ਜਾਂਦਾ ਹੈ। ਹੁਣ ਜਿਹੜੇ ਅੰਮ੍ਰਿਤ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਨੇ, ਮੰਨ ਲਓ ਗੁਰੂ ਦੇ ਨਾਲ ਪਿਆਰ ਬਣ ਜਾਂਦਾ ਹੈ, ਪਿਆਰ ਤੋਂ ਬਾਅਦ ਉਹ ਅੰਮ੍ਰਿਤ ਬਣ ਜਾਂਦਾ ਹੈ। ਸਾਡਾ ਰੁਝੇਵਾਂ, ਸਾਡਾ ਜਿਹੜਾ ਕਸ਼ਿਸ਼ ਗੁਰੂ ਦੇ ਵੱਲ ਹੋ ਜਾਂਦੀ ਹੈ, ਖਿੱਚ ਗੁਰੂ ਦੇ ਵੱਲ ਹੋ ਜਾਂਦੀ ਹੈ, ਉਹ ਆਪਣੇ ਆਪ ਅੰਮ੍ਰਿਤ ਬਣ ਜਾਂਦਾ ਹੈ। ਮਿਠਾਸ ਤੋਂ ਸ਼ੁਰੂ ਹੋਇਆ, ਅੰਮ੍ਰਿਤ ਬਣਿਆ। ਮਿਠਾਸ ਕੀ? ਸਾਡੀ ਮਨ ਦੀ ਭਾਵਨਾ ਜਿੱਧਰ ਨੂੰ ਹੋਈ ਤਾਂ ਉਧਰ ਹੀ ਇਹ ਮਿਠਾਸ ਬਣਦੀ ਹੈ। ਹੁਣ ਸਤਿਗੁਰੂ ਕਹਿੰਦੇ ਨੇ, ਉਹ ਤੇਰੇ ਤੇ ਨਿਰਭਰ ਹੈ, ਜ਼ਹਿਰ ਨੂੰ ਚੁਣਿਆ ਹੋਇਆ ਜਾਂ ਤੂੰ ਅੰਮ੍ਰਿਤ ਨੂੰ ਚੁਣਿਆ ਹੋਇਆ। ਕਿਉਂਕਿ ਇਨਸਾਨ ਦੀ ਸਮਝ ਦੇ ਮੁਤਾਬਕ ਤਾਂ ਇਹਨੇ ਅੰਮ੍ਰਿਤ ਹੀ ਚੁਣਿਆ ਹੋਇਆ, ਪਰ ਸਤਿਗੁਰੂ ਕਹਿੰਦੇ ਅਸਲ ਦੇ ਵਿੱਚ ਤੂੰ ਜ਼ਹਿਰ ਚੁਣਿਆ। ਕਿਉਂਕਿ ਬਾਅਦ ਦੇ ਵਿੱਚ ਜਾ ਕੇ ਜਦੋਂ ਉਹਦਾ ਰਿਜ਼ਲਟ ਮਿਲਦਾ ਹੈ ਜਾਂ ਜਦੋਂ ਉਹ ਤੈਨੂੰ ਮਿਲਦਾ ਹੈ, ਉਹਦਾ ਰਸ ਮਿਲਦਾ ਹੈ, ਤਾਂ ਉਹ ਜ਼ਹਿਰ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ, ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਤੋਂ ਕੁਰਬਾਨ ਜਾਂਦੇ ਨੇ। ਕਿਹਨਾਂ ਤੋਂ ਜਾਂਦੇ ਨੇ? ਕਿ ਕੁਰਬਾਨ ਕੀਤਾ ਤਿਸੈ ਵਿਟੋਂ ਜਿਨ ਮੋਹ ਮੀਠਾ ਲਾਇਆ। ਜਿਨ੍ਹਾਂ ਨੇ ਗੁਰੂ ਦਾ ਪਿਆਰ, ਗੁਰੂ ਦੀ ਮੁਹੱਬਤ, ਗੁਰੂ ਦੀ ਸੰਗਤ, ਗੁਰੂ ਦੀ ਬਾਣੀ ਜਿਨ੍ਹਾਂ ਨੂੰ ਮਿੱਠੀ ਲੱਗੀ ਹੈ, ਸਤਿਗੁਰੂ ਕਹਿੰਦੇ ਨੇ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ। ਅਤੇ ਕੁਰਬਾਨ ਜਾਣਾ ਹੁੰਦਾ ਅਗਲੇ ਤੋਂ ਸਦਕੇ ਜਾਣਾ। ਸਦਕੇ ਜਾਣ ਦਾ ਭਾਵ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੂੰ ਸੁਭ ਰਸਨਾ, ਦੀਜੈ ਪ੍ਰਾਨ ਬਕੋਰ। ਜੇ ਪ੍ਰਾਣਾਂ ਦੀ ਆਹੂਤੀ ਦੇਣੀ ਪਵੇ, ਪ੍ਰਾਣ ਦੇਣੇ ਪੈਣ, ਕਹਿੰਦੇ ਉੱਥੇ ਪ੍ਰਾਣ ਵੀ ਦਿੱਤੇ ਜਾਂਦੇ ਨੇ, ਉਹਨੂੰ ਕਹਿੰਦੇ ਨੇ ਕੁਰਬਾਨ ਜਾਣਾ। ਫਿਰ ਆਪਣੇ ਪਿਆਰੇ ਤੋਂ ਇਹਦਾ ਕੁਰਬਾਨ ਜਾਇਆ ਜਾਂਦਾ। ਹੁਣ ਕੌਣ ਕੁਰਬਾਨ ਜਾਂਦੇ ਨੇ ਆਪਣੇ ਪਿਆਰੇ ਤੋਂ? ਗੁਰੂ ਨਾਨਕ ਦੇਵ ਮਹਾਰਾਜ। ਉਹ ਕਹਿੰਦੇ ਨੇ ਜਿੱਥੇ ਮਰਜ਼ੀ ਤੂੰ ਚਲਿਆ ਜਾਈਂ, ਸਤਿਗੁਰੂ ਕਹਿੰਦੇ ਨੇ ਅਸੀਂ ਸਿੱਧੇ ਤੇਰੇ ਤੋਂ ਵਾਰਣੇ ਆ, ਤੇਰੇ ਤੋਂ ਸਦਕੇ ਆ, ਤੇਰੇ ਤੋਂ ਕੁਰਬਾਨ ਆ। ਤੂੰ ਹੁਣ ਜਿੱਥੇ ਮਰਜ਼ੀ ਜਾ, ਮਾਇਆ ਦਾ ਪ੍ਰਭਾਵ, ਦੁਨੀਆ ਦਾ ਪ੍ਰਭਾਵ, ਵਿਕਾਰਾਂ ਦਾ ਪ੍ਰਭਾਵ ਤੇਰੇ ਤੇ ਨਹੀਂ ਪਵੇਗਾ, ਕਿਉਂਕਿ ਮਨ ਨੂੰ ਇਹਨੇ ਪਹਿਲਾਂ ਗੁਰੂ ਦੇ ਨਾਲ ਜੋੜਿਆ ਹੈ। ਗੁਰੂ ਨੇ ਐਦਾਂ ਦਾ ਅਡੋਲ ਕੀਤਾ, ਪ੍ਰਭ ਕੀ ਬਾਣੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂੰ ਡੋਲੇ। ਕਿ ਸਾਡੀ ਮਰਜ਼ੀ ਥੋੜ੍ਹਾ ਅਸੀਂ ਗੁਰਦੁਆਰੇ ਜਾਵਾਂਗੇ, ਜਾਂ ਸਾਡੀ ਮਰਜ਼ੀ ਥੋੜ੍ਹਾ ਅਸੀਂ ਗੁਰਦੁਆਰੇ ਬਹਿ ਜਾਵਾਂਗੇ ਕਿਸੇ ਵੀ ਟਿਕਾਣੇ ਤੇ, ਇਹ ਗੁਰੂ ਦੀ ਮਰਜ਼ੀ ਹੈ।
ਸਾਡੇ ਤੇ ਤਰਸ ਹੁੰਦਾ ਹੈ ਅਤੇ ਤਰਸ ਦਾ ਭਾਵ ਹੁੰਦਾ ਭਾਗਾਂ ਦੀ ਨਿਸ਼ਾਨੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ। ਗੁਰੂ ਦੇ ਦੁਆਰੇ ਤੋਂ ਬਾਹਰ ਮੈਲ ਹੀ ਮੈਲ ਹੈ। ਬਦਕਿਸਮਤੀ ਹੈ, ਗੁਰੂ ਦੇ ਦੁਆਰੇ ਤੇ ਵੀ ਇਸ ਦਾ ਮੈਲ ਨਹੀਂ ਛੱਡਦੇ, ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਕਿਸੇ ਦੇ ਬਾਰੇ ਬੁਰਾ ਭਲਾ ਕਹਿਣਾ। ਪਰ ਸਤਿਗੁਰੂ ਕਹਿੰਦੇ ਨੇ ਤੇਰੇ ਚੰਗੇ ਭਾਗ ਨੇ ਜੇ ਤੂੰ ਗੁਰੂ ਦੇ ਦੁਆਰੇ ਤੇ ਆਇਆ ਚੱਲ ਕੇ, ਤੈਨੂੰ ਉਪਰਾਲਾ, ਉਦਮ ਉਪਰਾਲਾ ਰੱਬ ਨੇ ਦਿੱਤਾ, ਤੇਰੇ ਚੰਗੇ ਭਾਗ ਨੇ, ਇਹਨਾਂ ਭਾਗਾਂ ਨੂੰ ਤੂੰ ਚਮਕਾ ਲੈ। ਗੁਰੂ ਨੇ ਤੇਰੇ ਤੋਂ ਕੁਰਬਾਨ ਜਾਣਾ, ਗੁਰੂ ਨੇ ਤੇਰੇ ਤੋਂ ਸਦਕੇ ਜਾਣਾ। ਗੁਰੂ ਦੇ ਭਾਣੇ ਨੂੰ ਅਤੇ ਗੁਰੂ ਦੇ ਪਿਆਰ ਜਿਹੜਾ ਆਪਣੇ ਮਨ ਦੇ ਵਿੱਚ ਵਸਾ। ਸਤਿਗੁਰੂ ਕਹਿੰਦੇ ਨੇ, ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ। ਚੰਚਲਤਾ ਚਤੁਰਾਈ ਤੋਂ ਗੁਰੂ ਅਮਰਦਾਸ ਮਹਾਰਾਜ ਜੀ ਆਰੰਭਤਾ ਕਰਦੇ ਨੇ ਕਿ ਚਤੁਰਾਈ ਦੇ ਨਾਲ, ਚੰਚਲਤਾ ਦੇ ਨਾਲ ਰੱਬ ਦੀ ਮੁਹੱਬਤ ਨਹੀਂ ਮਿਲਦੀ। ਇਹ ਮਨ ਚੰਚਲ, ਚੰਚਲਤਾ ਹੋ ਗਈ, ਚਤੁਰਾਈ ਹੋ ਗਈ। ਇਹ ਮਨ ਚੰਚਲਾ ਚਤੁਰਾਈ ਕਿਨੈ ਨ ਪਾਇਆ। ਅਤੇ ਅਖੀਰ ਦੇ ਵਿੱਚ ਕਹਿੰਦੇ ਨੇ, ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ। ਸਾਡਾ ਮਨ ਚੰਚਲਤਾ ਦੇ ਵਿੱਚ ਹੈ, ਚਤੁਰਾਈਆਂ ਚਲਾਕੀਆਂ ਦੇ ਵਿੱਚ ਹੈ। ਸਤਿਗੁਰਾਂ ਨੇ ਦੋ ਵਾਰ ਸਾਨੂੰ ਸੁਚੇਤ ਕੀਤਾ ਕਿ ਇੱਕ ਦਫਾ ਨਹੀਂ ਸੁਣਿਆ, ਦੂਜੀ ਦਫਾ ਸੁਣ ਲੈ, ਕਿ ਜਦੋਂ ਤੱਕ ਮਨ ਤੇ ਚੰਚਲਤਾ ਹੈ, ਰੱਬ ਦਾ ਮੁਹੱਬਤ, ਰੱਬ ਦਾ ਪਿਆਰ ਜਾਂ ਰੱਬ ਦੀਆਂ ਖੁਸ਼ੀਆਂ ਤੇਥੋਂ ਦੂਰ ਰਹਿਣਗੀਆਂ। ਕਿ ਚੰਚਲਤਾ ਵਾਲਿਆਂ ਨੇ ਆਪਣੇ ਆਪ ਨੂੰ ਗਵਾ ਲਿਆ ਦੁਨੀਆ ਦੇ ਵਿੱਚ, ਰੱਬ ਦਾ ਪਿਆਰ ਦੀ ਤਾਂ ਗੱਲ ਬੜੀ ਦੂਰ ਦੀ ਹੈ। ਚੰਚਲਤਾ ਹੁੰਦੀ ਹੈ ਜਿਹੜਾ ਇੱਕ ਥਾਂ 'ਤੇ ਨਾ ਬਹਿ ਕੇ ਖਲੋਵੇ, ਇੱਕ ਥਾਂ 'ਤੇ ਨਾ ਖਲੋਣ ਵਾਲੇ ਨੂੰ ਚੰਚਲਤਾ ਕਹਿੰਦੇ ਨੇ। ਕਦੇ ਉੱਧਰ ਗਿਆ ਮਨ, ਕਦੇ ਮਨ ਦੀਆਂ ਉਡਾਰੀਆਂ ਵੱਜਦੀਆਂ ਨੇ। ਇੱਕ ਦੂਜਾ ਰੋਗ ਸਾਨੂੰ ਲੱਗੇ ਹੈ ਚਤਰਾਈਆਂ ਦਾ। ਪਹਿਲਾਂ ਤਾਂ ਚੰਚਲਤਾ ਨਹੀਂ ਸਾਡੀ ਘੱਟ, ਕਿਉਂਕਿ ਗੁਰੂ ਦੇ ਦੁਆਰੇ 'ਤੇ ਗਏ, ਮਨ ਚੰਚਲ ਉੱਥੇ ਵੀ ਦੌੜਦਾ ਪਿਆ। ਦੂਜਾ ਰੋਗ ਸਾਨੂੰ ਲੱਗਿਆ ਚਤਰਾਈਆਂ ਦਾ। ਹੁਣ ਚਤਰਾਈਆਂ ਨੇ ਜਿਹੜੀਆਂ ਇੱਦਾਂ ਦੀਆਂ ਨੇ, ਅਤੇ ਅਸੀਂ ਜਿਹੜਾ ਸਾਡੇ ਤੋਂ ਮੂਹਰੇ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਤੋਂ ਪਿੱਛੇ ਹੋਵੇ, ਚੱਲਦੇ ਫੇਰ ਅੱਗੇ ਮੂਹਰੇ ਹੋਇਆ ਕੋਈ ਸਾਡੇ ਤੋਂ ਪਿੱਛੇ ਹੋਵੇ। ਹੁਣ ਬਦਕਿਸਮਤੀ ਇਹਦੀ ਇਹ ਹੈ, ਸਤਿਗੁਰੂ ਕਹਿੰਦੇ ਨੇ ਜਾ ਤੂੰ ਸਾਰਿਆਂ ਤੋਂ ਅੱਗੇ, ਪਰ ਬਦਕਿਸਮਤੀ ਇਨਸਾਨ ਦੀ ਆਪ ਡੱਕਾ ਨਹੀਂ ਤੋੜਨਾ ਅਤੇ ਦੂਜੇ ਦੀਆਂ ਲੱਤਾਂ ਖਿੱਚਣੀਆਂ ਨੇ। ਆਪ ਕੋਈ ਉਦਮ ਉਪਰਾਲਾ ਨਹੀਂ ਹੈ, ਆਪ ਆਲਸ ਦੇ ਨਾਲ ਭਰੇ ਹੈ ਅਤੇ ਦੂਜੇ ਦੀਆਂ ਇਹ ਲੱਤਾਂ ਖਿੱਚਦਾ, ਕਿਉਂਕਿ ਚੰਚਲ ਅਤੇ ਚਤੁਰਾਈ ਜਿਹੜੀ ਹੈ ਇਹਦੇ ਕੋਲ ਅੰਤਾਂ ਦਾ ਆਲਸ ਲੈ ਕੇ ਆਉਂਦੇ ਨੇ, ਦਲਿੱਦਰੀ ਲੈ ਕੇ ਆਉਂਦੇ ਨੇ, ਜਿਹੜਾ ਇਨਸਾਨ ਡੱਕਾ ਨਹੀਂ ਤੋੜਦਾ। ਹੁਣ ਜਿਹੜਾ ਰੱਬ ਦਾ ਪਿਆਰਾ ਹੈ ਉਹਦੇ ਕੋਲ ਚੰਚਲਤਾ ਨਾ ਚਤੁਰਾਈ ਹੈ। ਉਹ ਤਾਂ ਇੱਦਾਂ ਦਾ ਹੈ ਜਿਵੇਂ ਰੱਬ ਦਾ ਸੁਭਾਅ ਹੈਗਾ ਕਿ ਸਾਰਿਆਂ ਦੇ ਨਾਲ ਪਿਆਰ ਮੁਹੱਬਤ ਦੇ ਨਾਲ ਵਿਚਰਦਾ। ਉਹ ਸੋਚਦਾ ਕਿ ਹਮ ਨਹੀਂ ਚੰਗੇ ਬੁਰਾ ਨਹੀਂ।
ਕਿ ਸਾਰੇ ਚੰਗੇ ਨੇ ਮੈਥੋਂ ਅਤੇ ਸਾਰਿਆਂ ਤੋਂ ਬੁਰਾ ਮੈਂ ਹਾਂ। ਜਦੋਂ ਇੱਦਾਂ ਦੀ ਬਿਰਤੀ ਬਣਦੀ ਹੈ, ਚੰਚਲਤਾ ਚਤੁਰਾਈ ਕਿਹਦੇ ਨਾਲ ਕਰੇਗਾ? ਜਦੋਂ ਇਹ ਬਰਾਬਰੀ ਕਰਦਾ ਕਿਸੇ ਦੇ ਨਾਲ ਕਿ ਮੈਂ ਉਹ ਤੋਂ ਅੱਗੇ ਜਾਣਾ, ਮੈਂ ਇੱਦਾਂ ਕਰਨਾ, ਫਿਰ ਉੱਥੇ ਚਤੁਰਾਈਆਂ ਵੀ ਕਰਦਾ ਅਤੇ ਚੰਚਲਤਾ ਵੀ ਕਰਦਾ। ਚਤੁਰਾਈ ਹੁੰਦੀ ਹੈ, ਅਸੀਂ ਕਿਸੇ ਦੇ ਨਾਲ ਗੱਲਬਾਤ ਕਰਦੇ ਹਾਂ, ਮੂੰਹ ਤੋਂ ਤਾਂ ਮਿੱਠਾ ਬੋਲਣਾ, ਮੂੰਹ ਤੋਂ ਤਾਂ ਭਰਾ ਭਰਾ ਆਪਣਾ ਆਪਣਾ ਕਰਨਾ, ਅਤੇ ਮਨ ਦੇ ਵਿੱਚ ਇਹ ਚੱਲਦਾ ਹੁੰਦਾ ਕਿ ਕਦੋਂ ਮੈਂ ਇਹਦੇ ਖੰਜਰ ਮਾਰਾਂ। ਉਹਨੂੰ ਚੰਚਲਤਾ, ਉਹਨੂੰ ਚਤੁਰਾਈ ਕਹਿੰਦੇ ਨੇ। ਚੰਚਲਤਾ ਹੁੰਦੀ ਹੈ ਜਿਹੜਾ ਮਨ ਖਿੰਡਿਆ ਹੋਵੇ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਆਪਣੇ ਮਨ ਨੂੰ ਬੰਨ੍ਹ ਕੇ ਰੱਖ ਸੱਜਣਾ, ਮਨ ਨੂੰ ਟਿਕਾ ਕੇ ਰੱਖ, ਗੁਰੂ ਤੇਰੇ ਵਾਰੇ ਨਿਆਰੇ ਕਰੇਗਾ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।